ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਕਿ ਅੱਜ ਕੱਲ੍ਹ ਅਸੀਂ ਹੜ੍ਹ ਪੀੜਤਾਂ ਦੇ ਵਾਸਤੇ ਲੱਗੇ ਹੋਏ ਹਾਂ ਸੇਵਾਵਾਂ ਲਈ, ਜਿਹਦੇ ਤਹਿਤ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਦੱਸਦਿਆਂ ਕਿ ਜਿਸ ਮਿਸ਼ਨ ਨੂੰ, ਜਿਸ ਭਾਵਨਾ ਨੂੰ ਅਸੀਂ ਲੈ ਕੇ ਚੱਲੇ ਸੀ ਤੇ ਅੱਜ ਬਾਬਾ ਜੀਵਨ ਸਿੰਘ ਦੀਆਂ ਕੌਮ ਦੇ ਵਾਰਸ, ਭਾਈ ਜੈਤਾ ਜੀ ਦੀ ਕੌਮ ਦੇ ਵਾਰਸ ਅੱਜ ਸਾਰੇ ਭੈਣ ਭਰਾ ਇਕੱਤਰ ਹੋਏ ਆ। ਤੇ ਅੱਜ ਸਾਡੇ ਕੋਲੋਂ ਦੇਖੋ ਪਾਣੀ ਦੀ ਸੇਵਾ, ਬ੍ਰੈਡ ਦੀ ਸੇਵਾ, ਹੋਰ ਜਿਹੜੇ ਰਾਸ਼ਨ ਦੀ ਸੇਵਾ ਲੈ ਕੇ ਪਹੁੰਚੇ ਹੋਏ ਨੇ ਬਾਬਾ ਜੀਵਨ ਸਿੰਘ ਕਲੋਨੀ ਤੋਂ, ਪਤਾਹਪੁਰ ਤੋਂ ਸਮੂਹ ਸਾਧ ਸੰਗਤ ਔਰ ਪਤਾਹਪੁਰ ਦੀ ਸੰਗਤਾਂ ਦਾ, ਬਾਬਾ ਜੀਵਨ ਸਿੰਘ ਕਲੋਨੀ ਦੀ ਸੰਗਤਾਂ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਇਸ ਔਖੀ ਘੜੀ ਦੇ ਵਿੱਚ ਭੈਣ ਭਰਾਵਾਂ ਦਾ ਜਿਹੜਾ ਸਾਥ ਦੇ ਰਹੇ ਹੋ ਤੇ ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਹਿੱਸਾ ਪਾ ਕੇ ਇਹਨਾਂ ਭੈਣ ਭਰਾਵਾਂ ਤੱਕ, ਉਹਨਾਂ ਬੱਚਿਆਂ ਤੱਕ ਇੱਕ ਨਿਵਾਲਾ ਜਿਹੜਾ ਵਾ ਮੂੰਹ 'ਚ ਪਾ ਰਹੇ ਉਹਨਾਂ ਦੇ। ਸੋ ਆਪ ਸਭ ਦਾ ਧੰਨਵਾਦ। ਔਰ ਮੈਂ ਬਾਕੀ ਸਿੱਖ ਸੰਗਤ ਨੂੰ ਵੀ ਅਪੀਲ ਕਰਦਾ, ਬਾਬਾ ਜੀਵਨ ਸਿੰਘ ਦੀ ਕੌਮ ਦੇ ਵਾਰਸਾਂ ਨੂੰ ਅਪੀਲ ਕਰਦਾ ਕਿ ਅੱਜ ਜਿੱਥੇ ਲੋਕ ਸੇਵਾ ਭਾਵਨਾ ਕਰ ਰਹੇ ਆ ਜਾਤ ਪਾਤ ਤੋਂ ਉੱਤੇ ਉੱਠ ਕੇ, ਉੱਥੇ ਕੁਝ ਲੋਕ ਸਾਡੀ ਕਮਿਊਨਿਟੀ ਨੂੰ, ਸਾਡੇ ਭੈਣ ਭਰਾਵਾਂ ਨੂੰ ਜਿਹੜਾ ਵਾ ਉਹ ਬਦਨਾਮ ਕਰ ਰਹੇ ਆ। ਦੇ ਕੁਝ ਨਹੀਂ ਰਹੇ, ਬਦਨਾਮ ਵੱਧ ਕਰ ਰਹੇ ਆ। ਕਿਰਪਾ ਕਰਕੇ ਤੁਸੀਂ ਆਪਣੇ ਪੈਰਾਂ ਤੇ ਆਪ ਖੜ੍ਹੇ ਹੋਵੋ। ਸਾਨੂੰ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਦੇ ਵਿੱਚ ਕਲਗੀ ਤੋੜੇ ਦੇ ਕੇ ਸਾਨੂੰ ਬਾਦਸ਼ਾਹ ਬਣਾ ਕੇ ਗਏ ਆ। ਆਪਣੇ ਸਿਰ ਦੇ ਉੱਪਰ ਸੋਹਣੀਆਂ ਦਸਤਾਰਾਂ ਸਜਾਓ, ਦਾੜ੍ਹੇ ਰੱਖੋ, ਗੁਰੂ ਵਾਲੇ ਬਣੋ ਤੇ ਕਿਰਪਾ ਕਰਕੇ ਆਪਣੀ ਇਸੇ ਤਰ੍ਹਾਂ ਹੀ ਕਿਰਤ ਕਮਾਈਆਂ ਦੇ ਵਿੱਚੋਂ ਹਿੱਸੇ ਦੇ ਕੇ, ਜਿੱਦਾਂ ਅੱਜ ਬਾਬਾ ਜੀਵਨ ਸਿੰਘ ਕਲੋਨੀ ਵਿੱਚੋਂ ਪਤਾਹਪੁਰ ਤੋਂ ਭੈਣ ਭਰਾ ਰਾਸ਼ਨ ਲੈ ਕੇ ਆਏ ਆ, ਆਪੋ ਆਪਣੇ ਪਿੰਡਾਂ ਦੇ ਵਿੱਚੋਂ ਤੁਸੀਂ ਰਾਸ਼ਨ ਲੈ ਕੇ ਆਓ ਤੇ ਭੈਣ ਭਰਾਵਾਂ ਤੱਕ ਪਹੁੰਚਾਓ। ਹਰ ਵਾਰ ਜਦੋਂ ਜਦੋਂ ਵੀ ਕਿਤੇ ਔਕੜ ਪਏਗੀ ਤੇ ਆਪਾਂ ਦੂਜਿਆਂ ਦੇ ਹੱਥਾਂ ਵੱਲ ਨਾ ਦੇਖੀਏ, ਕਿਉਂਕਿ ਅਸੀਂ ਦੇਣ ਵਾਲੇ ਆ, ਲੈਣ ਵਾਲਿਆਂ ਚੋਂ ਨਹੀਂ। ਟੈਗ ਸਾਡੇ ਤੇ ਬਹੁਤ ਵੱਡਾ ਲੱਗ ਰਿਹਾ। ਸੋ ਧੰਨਵਾਦ ਕਰਦਾ ਵਾਂ ਇੱਕ ਵਾਰ ਦੁਬਾਰਾ ਫੇਰ ਬਾਬਾ ਜੀਵਨ ਸਿੰਘ ਕਲੋਨੀ ਵਾਲੇ ਦੇ ਜਿੰਨੇ ਵੀ ਭੈਣ ਭਰਾਵਾਂ ਦਾ ਵਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।